ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਟਾਈਮ ਆ ਜਿਹੜਾ 12:15 ਦਾ ਹੋ ਗਿਆ, ਬਾਕੀ ਦੇ ਕੰਮ ਆਪਣੇ ਸਾਰੇ ਖਤਮ ਹੋ ਗਏ। ਤੇ ਦੁਪਹਿਰ ਦੀ ਰੋਟੀ ਹੁਣ ਥੋੜ੍ਹਾ ਜਿਹਾ ਲੇਟ ਖਾਂਦੇ ਹਾਂ। ਉਹੀ ਜਦੋਂ ਜੇ ਯਾਰ ਸਕੂਲੋਂ ਆਉਂਦਾ ਹੁੰਦਾ ਬਸ ਉਦੋਂ ਰੋਟੀ ਦਾ ਰੂਟੀਨ ਜਿਹੀ ਬਣੀ ਹੋਈ ਆ, ਉਦੋਂ ਜਿਹਨੇ ਖਾਣੀ ਹੋਊਗੀ, ਜੋ ਖਾਣਾ ਹੋਊਗਾ ਆਪਾਂ ਬਣਾ ਦਾਂਗੇ। ਤੇ ਫਿਲਹਾਲ ਹੁਣ ਮੈਂ ਧੋਣੇ ਆ ਕੱਪੜੇ, ਸੰਡੇ ਦਾ ਦਿਨ ਆ, ਜੁਝਾਰ ਹੋਣੀ ਸਾਰੇ ਬਾਹਰ ਨੇ ਤੇ ਬਾਹਰੋਂ ਤਿਆਰੀ ਕਰਦੇ ਆ, ਸ਼ਾਇਦ ਅੱਜ ਕਣਕ ਬੀਜਣ ਵਾਲਾ ਭਾਈ ਆ ਜਾਵੇ। ਤੇ ਮੈਨੂੰ ਨਹੀਂ ਪਤਾ ਵੀ ਉਹਨੂੰ ਕੀ ਕਹਿੰਦੇ ਆ, ਕਾਹਦੇ ਨਾਲ ਕਣਕ ਬੀਜਣੀ ਆ, ਫਿਰ ਆਪਾਂ ਪੁੱਛ ਕੇ ਦੱਸ ਦਾਂਗੇ ਤੁਹਾਨੂੰ। ਉੱਥੇ ਹੀ ਦੱਸਣਾ ਕੀ ਆ, ਦਿਖਾਈ ਦੇਵਾਂਗੇ ਤੁਹਾਨੂੰ ਵਲੌਗ ਦੇ ਵਿੱਚ। ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ, ਠੀਕ ਆ ਜੀ। ਚੈਨਲ ਤੇ ਪਹਿਲੀ ਵਾਰੀ ਆਉਂਦੇ ਨੇ ਤਾਂ ਪਲੀਜ਼ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਓ, ਬੈਲ ਦਾ ਬਟਨ ਪ੍ਰੈਸ ਕਰਨਾ ਨਾ ਭੁੱਲਿਆ ਕਰੋ, ਠੀਕ ਆ ਜੀ। ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਫਿਰ ਮਿਲ ਜਾਂਦਾ। ਤੇ ਹੁਣ ਆਪਾਂ ਚੱਲਦੇ ਉੱਪਰ ਕੱਪੜੇ ਧੋਨੇ ਆ, ਕੱਪੜੇ ਜਿਹੜੇ ਕਾਫੀ ਨੇ ਧੋ ਲਈਏ, ਫੇਰ ਨਾ ਆਰਡਰ ਵੱਜ ਜਾਵੇ ਆਪਾਂ ਨੂੰ, ਹਨਾ। ਫਿਰ ਬਾਹਰੋਂ ਜੁਝਾਰ ਨੇ ਆਵਾਜ਼ ਹੀ ਮਾਰਨੀ ਆ, ਮੰਮਾ ਪਾਣੀ ਫੜਾ ਦਿਓ, ਚਾਹ ਫੜਾ ਦਿਓ, ਹਨਾ। ਤੇ ਫਿਰ ਉਸ ਤੋਂ ਪਹਿਲਾਂ ਆਪਾਂ ਜਿਹੜੇ ਕੱਪੜੇ ਧੋਦੇ ਆ, ਕੱਪੜੇ ਕੱਲ੍ਹ ਵੀ ਨਹੀਂ ਧੋਏ, ਇੱਕ ਹੁਣ ਉਹ ਰਹਿ ਗਈ ਚੁੰਨੀ। ਚੁੰਨੀ ਜੁਝਾਰ ਨੂੰ ਰੱਖੀ ਹੁੰਦੀ ਆ ਮੈਂ ਨਾ, ਜਿੱਦਾਂ ਹੱਥ ਹੁੱਥ ਪੂੰਝਣ ਨੂੰ ਟਾਵਲ ਵਗੈਰਾ ਉਹ ਸਿੱਟ ਦਿੰਦਾ ਕੁੰਡੀ ਤੋਂ। ਤੇ ਫਿਰ ਮੈਂ ਉਹਨੂੰ ਇੱਕ ਆਪਦੀ ਚੁੰਨੀ ਦੇ ਵਿੱਚੋਂ ਦੋ ਪੀਸ ਕਰਕੇ ਰੱਖੇ ਹੁੰਦੇ ਆ, ਜਦੋਂ ਮਰਜ਼ੀ ਹੱਥ ਪੂੰਝ, ਮੂੰਹ ਪੂੰਝ, ਜੋ ਮਰਜ਼ੀ ਪੂੰਝ। ਨਾਲੇ ਧੋਣੀ ਸੁਖਾਲੀ ਹੁੰਦੀ ਆ ਤੇ ਨਾਲੇ ਬੱਚੇ ਆ ਜਿਹੜੇ ਨਾ ਫਿਰ ਜਲਦੀ ਗੰਦੇ ਕਰ ਲੈਂਦੇ ਆ ਕੱਪੜੇ, ਫਿਰ ਉਹਦੇ ਕਰਕੇ। ਤੇ ਕੱਪੜਿਆਂ ਦਾ ਢੇਰ ਬਹੁਤ ਜ਼ਿਆਦਾ ਆ, ਇੱਕ ਟੱਬ ਫੁੱਲ ਭਰਿਆ ਪਿਆ, ਇੱਕ ਚੇਅਰ ਤੇ ਥੋੜ੍ਹੇ ਜਿਹੇ ਜੁਝਾਰ ਦੇ, ਹਨਾ। ਤੇ ਪਾਣੀ ਭਰਨਾ ਮੈਂ ਪਹਿਲਾਂ ਲਾ ਗਈ ਸੀਗੀ, ਪਾਣੀ ਆਪਣਾ ਭਰ ਗਿਆ, ਪਾਣੀ ਭਰ ਗਿਆ, ਬਾਲਟੀ ਨਹੀਂ ਵਿੱਚੋਂ ਕੱਢੀ, ਟੂਟੀ ਚਲਾ ਗਈ ਤੇ ਬਾਲਟੀ ਤੈਰਦੀ ਫਿਰਦੀ ਆ ਪਾਣੀ ਦੇ ਵਿੱਚ। ਤੇ ਉੱਤੇ ਕੱਪੜੇ ਧੋਣ ਦੀ ਮੈਨੂੰ ਮੌਜ ਵੀ ਬਹੁਤ ਆ ਤੇ ਦੁੱਖ ਵੀ ਬਹੁਤ ਆ। ਤੇ ਜਿੱਦਾਂ ਹੁਣ ਗਰਮੀ ਦੇ ਵਿੱਚ ਤਾਂ ਬਹੁਤ ਮੌਜ ਆ, ਕਿਉਂਕਿ ਹਵਾ ਆਉਂਦੀ ਹੁੰਦੀ ਆ ਚਾਰ ਚੁਫੇਰੇ ਠੰਡੀ, ਧੁੱਪ ਬਿਲਕੁਲ ਨਹੀਂ ਹੁੰਦੀ, ਗਰਮੀ ਦੇ ਵਿੱਚ ਬਹੁਤ ਮੌਜ ਆ ਕੱਪੜੇ ਧੋਣੇ। ਸਰਦੀਆਂ ਦੇ ਵਿੱਚ ਪਾਣੀ ਬਹੁਤ ਠੰਡਾ ਹੁੰਦਾ, ਜੇ ਥੱਲੇ ਧੋਂਦੇ ਹੋਈਏ ਹੈ ਨਾ ਤੇ ਆਪਾਂ ਗਰਮ ਪਾਣੀ ਪਾ ਲਈਏ ਮਸ਼ੀਨ ਦੇ ਵਿੱਚ ਥੋੜ੍ਹਾ ਜਿਹਾ ਤੇ ਫਿਰ ਧੋਣੇ ਸੌਖਾ ਹੋਇਆ। ਜਿੱਦਾਂ ਹੁਣ ਅੱਜ ਕੱਲ੍ਹ ਕਰਦੇ ਜਿਹੇ ਵਾਲੇ ਕੱਪੜੇ ਨਹੀਂ ਹੁੰਦੇ, ਉਹ ਠੰਡੇ ਪਾਣੀ ਨਾਲ ਧੋਣੇ ਬੜੇ ਔਖੇ ਲੱਗਦੇ ਆ। ਤੇ ਹੁਣ ਮੈਂ ਅੱਜ ਸਵੇਰ ਦੀ ਬਸ ਇਹੀ ਦੁਵਿਧਾ ਜਿਹੀ ਵਿੱਚ ਸੀਗੀ ਵੀ ਕੀ ਕਰਾਂ, ਮਸ਼ੀਨ ਥੱਲੇ ਲਾ ਲਾਂ, ਥੱਲੇ ਲਾ ਲਾਂ। ਹੁਣ ਮੇਰੇ ਕੋਲ ਵੀ ਨਹੀਂ ਕੋਈ ਜਿਹੜਾ ਮੇਰੇ ਨਾਲ ਚੱਕ ਕੇ ਮਸ਼ੀਨ ਥੱਲੇ ਲਹਾ ਦੇਵੇ। ਚਲੋ ਜੀ, ਮੈਂ ਸਟੈਂਡ 'ਤੇ ਲਾਉਂਦੀ ਹਾਂ ਫੋਨ, ਜੁੜੇ ਰਹੋ ਬਲੌਗ ਨਾਲ ਐਂਡ ਤੱਕ। ਅਲੱਗ ਕਰ ਲਈਏ ਆਪਾਂ, ਵਾਈਟ ਵਾਈਟ ਅੱਡ, ਕਲਰਫੁੱਲ ਕੱਪੜੇ ਅਲੱਗ। ਯਾਰ ਉਹਨਾਂ ਦਾ ਉਹ ਹੋਣਾ ਚਾਹੀਦਾ ਯੂਨੀਫਾਰਮ ਦਾ ਕੋਈ ਹੋਰ ਕਮੀਜ਼, ਵਾਈਟ ਨਹੀਂ ਹੋਣਾ ਚਾਹੀਦਾ।
ਹਾਂਜੀ। ਕੀ ਹੋ ਗਿਆ? ਭੁੱਖ ਲੱਗੀ ਹੈ? ਦੇਖਿਆ, ਮੈਂ ਕਿਹਾ ਸੀ ਨਾ ਵੀ ਮੈਂ ਕੱਪੜੇ ਧੋਣ ਲੱਗਣਾ ਜਾਂ ਜੁਝਾਰ ਨੂੰ ਭੁੱਖ ਲੱਗ ਜਾਣੀ। ਜੁਝਾਰ ਦੀ ਪੱਗ ਦੇਖੋ, ਵਧੀਆ ਲੱਗਦੀ ਹੈ। ਚੱਲ ਆ ਜਾ, ਕੀ ਖਾਣਾ? ਮੈਂ ਵੀ ਚਾਹ ਪੀ ਲੂੰਗੀ। ਨਾਲੇ ਮੈਂ ਚਾਹ ਪੀ ਲੈਂਦੀ ਹਾਂ, ਨਾਲੇ ਤੈਨੂੰ ਦੇ ਦਿੰਦੀ ਹਾਂ ਕੁਛ ਖਾਣ ਨੂੰ। ਆ ਜਾ। ਐਪਲ ਦਵਾਂ? ਆਹੋ, ਹੁਣ ਐਪਲ ਖਾ ਲਾ ਲਿਆ, ਇਹਨੂੰ ਐਪਲ ਕੱਟ ਕੇ ਦੇ ਦਿੰਦੇ ਆ। ਤੇ ਮੈਂ ਕਿਹਾ ਆਹ ਕੀ ਬੋਲਦਾ, ਇੱਥੇ ਵੀ ਬੰਦਾ ਬੈਠਾ ਇੱਕ ਜਮੂਰਾ। ਦੀਂਹਦਾ ਨਹੀਂ, ਹਨੇਰੇ 'ਚ ਬੈਠਾ। ਮੱਖੀ ਆਉਂਦੀ ਵਿੱਚ, ਮੱਖੀ ਭੱਜ ਭੱਜ ਕੇ ਆਉਂਦੀ ਹੈ। ਲਾਈਟ ਲਾਈ ਕਮਰੇ ਦੀ। ਕਿਹਨੇ ਕਿਹਨੇ ਐਪਲ ਖਾਣਾ?
ਮੈਂ।
ਬਸ ਤੇਰੇ ਜੋਗਾ ਕੱਟ ਦਿੰਦੀ ਮੈਂ ਤਾਂ ਚਾਹ ਪੀ ਲੂੰ। ਚਾਹ ਪੀਣੀ ਆ ਮੈਂ ਤਾਂ। ਤੁਸੀਂ ਖਾਣਾ? ਚਲ ਮੈਂ ਇਹਨਾਂ ਨੂੰ ਪਹਿਲਾਂ ਐਪਲ ਕੱਟ ਕੇ ਦਿੰਦੀ।
ਸੁਣਾਓ ਕੋਈ ਗੱਲ।
ਗੱਲ ਕੀ ਸੁਣਾ, ਮੈਂ ਚਾਹ ਦਾ ਨਸ਼ਾ ਉਡਾਉਣਾ, ਤੁਸੀਂ ਤਾਂ ਸੱਚ ਛਿਲਕੇ ਵਾਲਾ ਖਾਣਾ। ਮੈਂ ਚਾਹ ਪੀਣੀ ਆ, ਨਸ਼ਾ ਉਡਾਉਣਾ। ਗੱਲ ਤੁਸੀਂ ਸੁਣਾਓ, ਤੁਸੀਂ ਬਾਹਰੋਂ ਆਏ ਹੋ, ਮੈਂ ਤਾਂ ਘਰੇ ਹੀ ਸੀ। ਗੱਲ ਕੀ ਸੁਣਾਉਣੀ ਆ, ਵਧੀਆ ਵਾਹਿਗੁਰੂ ਦੀ ਕਿਰਪਾ। ਝੋਨਾ ਵੱਢਿਆ ਗਿਆ, ਕਣਕ ਬੀਜਣ ਦੀ ਤਿਆਰੀ ਆ। ਹੋਰ ਕੀ ਗੱਲ ਸੁਣਾਉਣੀ ਆ ਵੀ ਵਾਹਿਗੁਰੂ ਦੀ ਕਿਰਪਾ ਆਪਣੇ ਤੇ। ਇੱਕਣੇ ਸਾਰਿਆਂ ਤੇ ਹੋ ਜਵੇ, ਵਾਹਿਗੁਰੂ ਸਭ ਤੇ ਕਿਰਪਾ ਕਰੇ।
ਕੱਤੇ ਦਾ ਮਹੀਨਾ ਅੱਧਾ ਲੰਘ ਗਿਆ, ਅੱਧੀਆਂ ਜੀਰੀਆਂ ਖੜੀਆਂ ਨੇ।
ਸਭ ਵੱਢੀਆਂ ਜਾਣੀਆਂ ਨੇ, ਟੈਨਸ਼ਨ ਫ੍ਰੀ ਰਹੋ। ਜਾਂ ਦਾਤੇ ਨੇ ਬੀ ਲਵਾਇਆ, ਵੱਢਿਆ ਵੀ ਜਾਣਾ। ਠੀਕ ਆ, ਜਿਹਨੇ ਪਹਿਲਾਂ ਵੱਢ ਲਈ ਉਹਨੇ ਕਿ ਤੀਰ ਮਾਰ ਲਿਆ।
ਤੀਰ ਮਾਰਿਆ ਤਾਂ ਹੈਗਾ ਦੁਸਹਿਰੇ ਵਾਲੇ ਦਿਨ।
ਉਹ ਤਾਂ ਨਾ ਵੀ ਵੱਢੋ ਤਾਂ ਵੀ ਮਾਰ ਦੇਣਾ। ਉਹ ਤਾਂ ਜੇ ਨਾ ਵੀ ਜੀਰੀ ਵੱਢੋ ਤੁਸੀਂ ਤਾਂ ਵੀ ਮਾਰ ਦੇਣਾ, ਜਿਹਨੂੰ ਮਾਰਨਾ ਰੌਣ ਦੇ ਢਿੱਡ 'ਚ।
ਜੈ ਸ਼੍ਰੀ ਰਾਮ।
ਲਓ ਜੀ, ਜੈ ਸ਼੍ਰੀ ਰਾਮ।
ਕਹਿ ਦੋ ਦੀਵਾਲੀ ਦੇ ਦਿਨ ਨੇ।
ਹਾਂ, ਮੈਂ ਕਹਿ ਦੂੰ, ਮੇਰੇ ਇੰਨੇ ਕੁ ਕੰਮ ਪੈਂਡਿੰਗ ਪਏ ਆ, ਇੰਨੇ ਕੁ ਪਏ ਆ, ਕਹਿਣ ਨੂੰ ਐਂ ਲੱਗੀ ਜਾਂਦਾ ਵੀ ਆਪਾਂ
ਇਹਨਾਂ ਨੂੰ ਵੱਢਿਆ ਕਰੋ।
ਘਰ ਸਾਫ਼ ਕਰਤਾ, ਪਰ ਸਾਰਾ ਘਰ ਦੁਬਾਰਾ ਸਾਫ਼ ਕਰਨ ਵਾਲਾ ਹੋ ਵੀ ਗਿਆ, ਕਿਉਂਕਿ ਆਲੇ ਦੁਆਲੇ ਜੋ ਕੰਬਾਈਨਾਂ ਚੱਲਦੀਆਂ ਨੇ ਹਨਾ, ਗਰਦ ਆਈ ਜਾਂਦਾ ਬਹੁਤ ਜ਼ਿਆਦਾ। ਫੋਨ ਆਉਂਦਾ ਤੁਹਾਨੂੰ, ਫੋਨ ਚੱਕੋ।
ਡੈਡੀ।
ਲਓ ਜੀ, ਬਾਹਰ ਲੱਗ ਗਈ ਕਣਕ ਬੀਜਣ। ਚਾਹ ਦਾ ਸੁਨੇਹਾ ਆ ਗਿਆ, ਕਹਿੰਦੇ ਚਾਹ ਬਣਾ ਦਿਓ। ਤੇ ਚਾਹ ਆਪਣੀ ਬਣ ਗਈ, ਕਾੜ ਕਾੜ ਕੇ ਦਿੰਨੇ ਆ। ਤੇ ਜਿਹਾਰ ਲੈ ਜੂਗਾ ਚਾਹ, ਉੱਥੇ ਫਿਰਦਾ ਖੇਡਦਾ।
ਦੇ ਦੇ।
ਤੁਸੀਂ ਪੀ ਲਓ। ਲਓ ਜੀ, ਜਿਹਾਰ ਨੇ ਪਾਣੀ ਵੀ ਭਰ ਲਿਆ ਬਾਹਰ ਲੈ ਕੇ ਜਾਣ ਵਾਸਤੇ।
ਖਾਤੇ ਲੈ ਤੇ।
ਕੀ ਚੀਜ਼?
ਪਾਣੀ।
ਪਾਣੀ, ਪਾਣੀ, ਪਾਣੀ ਜੱਗ 'ਚ ਉਹ ਕਰ ਲਾ।
ਇਹ ਜੀ ਕਿਹੜਾ ਰੱਖਾ?
ਜੱਗ ਚੱਕਣਾ ਔਖਾ ਤੈਨੂੰ। ਕਿੰਨੇ ਜਾਣੇ ਨੇ? ਪੰਜ ਜਾਣੇ ਨੇ ਹੈਂ। ਫਿਰ ਤੇਰਾ ਜੱਗ ਛੋਟਾ ਆ, ਜੱਗ ਛੋਟਾ, ਉਹ ਬਾਹਰੋਂ ਕੈਨੀ ਲੈ ਕੇ ਆ, ਬਾਹਰੋਂ ਆਟੋ ਤੋਂ ਕੈਨੀ ਚੱਕ ਲਿਆ।
ਸਾਨੂੰ ਤਿੰਨਾਂ ਨੂੰ ਪਾ ਦੇ। ਸਾਨੂੰ ਤਿੰਨਾਂ ਨੂੰ ਪਾ ਦੇ ਬਾਅਦ ਚ।
ਮੈਂ ਨਹੀਂ ਪੀਂਦੀ। ਤਿੰਨ ਗਲਾਸ ਕਰ ਇੰਨਾ ਅੱਗੇ ਨਾ।
ਚੱਲ ਚਾਹ ਤੇਰੀ ਮੈਂ ਉੱਥੇ ਤੱਕ ਛੱਡਣੀ ਆ। ਲਾ ਚੱਕ ਆਹ, ਆ ਚੱਕ ਚਾਹ, ਮੈਂ ਛੱਡਿਆ ਨਹੀਂ ਇੱਥੇ ਤੱਕ। ਚੱਲ ਲਓ ਜੀ, ਆਪਾਂ ਜੁਝਾਰ ਨਾਲ ਚਾਹ ਛਡਾਈ, ਹੋਰ ਗਰਮ ਗਰਮ ਚਾਹ ਲੱਤ ਨੂੰ ਲਾ ਲੂਗਾ। ਆ ਗਲਾਸ ਫੜ ਲਓ। ਮੈਂ ਤਾਂ ਗੇਟ ਤੱਕ ਹੀ ਜਾਊਂ, ਉਦੋਂ ਬਾਅਦ ਨਹੀਂ ਜਾਣਾ। ਇੱਕ ਤਾਂ ਮੇਰੇ ਕੋਲ ਚੁੰਨੀ ਚੱਕਣੀ ਭੁੱਲ ਗਈ ਤੇ ਦੂਜੇ ਜੇਬ 'ਚ ਕੀ ਪਾਉਣੇ ਨੇ?
ਇਹ ਤਾਂ ਜੇਬ ਵਿੱਚ ਹੀ ਪਾ ਦਿੱਤਾ।
ਇੱਥੇ ਤਾਂ ਜਾਣਾ। ਇੱਥੇ ਨੇ ਕਿ ਦੂਰ ਨੇ?
ਤੇ ਇੱਥੇ।
ਕਿੱਧਰ ਨੇ?
ਫਿਰ ਇੰਨੀਆਂ ਚੀਜ਼ਾਂ ਮੈਂ ਕਿੱਥੇ ਫੜੂ?
ਚੱਲ ਗੇਟ ਤੱਕ ਛੱਡਿਆ ਨਹੀਂ ਤੈਨੂੰ। ਨੀਂਦ ਆਤੀ ਯਾਰ। ਧਿਆਨ ਨਾਲ ਲੈ ਜਾ, ਆ ਦੇ ਇੱਥੇ ਹੀ ਨੇ, ਆ ਦੇ। ਆਪਾਂ ਨਹੀਂ ਬਾਹਰ ਜਾਣਾ, ਪਤਾ ਨਹੀਂ ਕੌਣ ਆ। ਵੈਸੇ ਵੀ ਮੈਨੂੰ ਵਧੀਆ ਨਹੀਂ ਲੱਗਦਾ ਇੱਦਾਂ। ਆਪਾਂ ਘਰੇ ਕੰਮ ਕਰਦੇ ਹਾਂ। ਪਸ਼ੂਆਂ ਨੂੰ ਪੱਠੇ ਪਾਉਣੇ ਤਾਂ ਹਜੇ ਸੁੱਤੇ ਪਏ ਆ ਪਸ਼ੂ, ਫਿਰ ਪਾਉਣੇ। ਥੋੜ੍ਹਾ ਜਿਹਾ ਇੱਥੋਂ ਵੀਡੀਓ ਕਲਿੱਪ ਲੈ ਲਈਏ ਕੰਮ ਕਰਦੇ ਹੋਏ, ਫਿਰ ਇੱਦਾਂ ਵੀ ਵਧੀਆ ਨਹੀਂ ਲੱਗਦਾ ਹਨਾ। ਤੇ ਇੱਕ ਦਿਨ ਮੈਨੂੰ ਇੱਕ ਪਤਾ ਨਹੀਂ, ਵੈਸੇ ਤਾਂ ਮੇਰੇ ਸਾਰੇ ਵਲੋਗ ਕੰਮ ਵਾਲੇ ਹੀ ਹੁੰਦੇ ਆ ਹਨਾ। ਇੱਕ ਵਲੋਗ ਮੈਂ ਵੈਸੇ ਪਤਾ ਨਹੀਂ ਕੀ ਬਾਹਰ ਇਹ ਕੋਈ ਕੰਮ ਕਰਦੇ ਸੀ, ਥੱਲੇ ਕੋਈ ਆਇਆ, ਬੇਟਾ ਹੀ ਆ, ਜੁਝਾਰ ਹੋਣੀ ਆ। ਤੇ ਮੈਨੂੰ ਕਮੈਂਟ ਆਇਆ, ਕਹਿੰਦੇ ਵਿਹਲੀ ਫਿਰੀ ਜਾਂਦੀ ਆ ਹੱਥ 'ਚ ਫੋਨ ਚੱਕ ਕੇ। ਹੱਥ 'ਚ ਫੋਨ ਚੱਕ ਕੇ ਵੀ ਫਿਰਨਾ ਸੌਖਾ ਕੰਮ ਨਹੀਂ ਹੈਗਾ, ਵਿਹਲੇ ਨਹੀਂ ਹੁੰਦੇ। ਤੇ ਜੇ ਕੋਈ ਤੁਹਾਨੂੰ ਸ਼ੱਕ ਆ, ਕੋਈ ਸ਼ੱਕ ਸ਼ੁਬ੍ਹਾ ਹੈਗੀ ਆ, ਤਾਂ ਉਹ ਕੱਢ ਲਓ ਭਾਈ। ਬਾਕੀ ਮੈਂ ਇਕੱਲੀ ਹੋਈ ਆ ਘਰ ਦੇ ਵਿੱਚ ਫੀਮੇਲ, ਹੋਰ ਕੋਈ ਨਹੀਂ ਹੈਗਾ ਸਾਡੇ। ਮੇਲ ਹੈਗੇ ਆ, ਦੋ ਬੱਚੇ ਆ, ਇੱਕ ਮੇਰੇ ਹਸਬੈਂਡ ਆ, ਹਨਾ। ਤੇ ਕੰਮ ਸਾਰਾ ਕਰੀਦਾ, ਬਾਹਰ ਵੀ ਕਰਵਾ ਲਈਦਾ, ਖੇਤਾਂ ਦੇ ਵਿੱਚ ਵੀ ਸਾਰਾ ਕੰਮ ਕਰ ਲਿਆ, ਪੱਠੇ ਵੀ ਵੱਢ ਲਈਦੇ ਨੇ, ਪਸ਼ੂ ਵੀ ਸਾਂਭੀਦੇ ਆ, ਸਾਰਾ ਕੰਮ ਮੈਂ ਹੀ ਕਰਦੀ ਹਾਂ, ਹੋਰ ਕੋਈ ਨਹੀਂ ਕਰਕੇ ਜਾ ਕੇ ਦਿੰਦਾ ਹੈਗਾ ਮੈਨੂੰ। ਤੇ ਹਾਂ ਭਾਈ, ਜਿਹਨੂੰ ਸ਼ੱਕ ਆ ਵੀ ਅਸੀਂ ਕੰਮ ਨਹੀਂ ਕਰਦੇ, ਫਿਰ ਵਧੀਆ, ਦੁਨੀਆ ਭੁਲੇਖੇ 'ਚ ਸ਼ੱਕ 'ਚ ਹੀ ਰਹਿ ਜਾਵੇ। ਮੈਂ ਤਾਂ ਖੁਦ ਕਹਿੰਦੀ ਹੁੰਦੀ ਆ ਵੀ ਲੋਕ ਮੇਰੇ ਪ੍ਰਤੀ ਭੁਲੇਖੇ 'ਚ ਹੀ ਰਹਿ ਜਾਣ, ਵੀ ਭੁਲੇਖਾ ਜਿਹੜਾ ਲੋਕਾਂ ਨੂੰ ਇਹ ਮੇਰੇ ਪ੍ਰਤੀ ਲੋਕਾਂ ਨੂੰ ਭੁਲੇਖਾ ਖਾਂਦਾ ਹੀ ਰਹੇ, ਖਾਂਦਾ ਹੀ ਰਹੇ, ਵੀ ਅੰਦਰੋਂ ਅੰਦਰ ਘੁਣ ਲੱਗੀ ਰਹੇ ਲੋਕਾਂ ਨੂੰ।
ਵੀ ਇਹ ਵਿਹਲੀ ਰਹਿੰਦੀ ਆ, ਇਹ ਸੱਜ ਧੱਜ ਕੇ ਰਹਿੰਦੀ ਆ, ਇਹ ਫਲਾਣਾ ਰਹਿੰਦੀ ਆ, ਧਮਕਾ ਰਹਿੰਦੀ ਆ। ਇਹ ਮੈਂ ਰਹਿੰਦੀ ਆ, ਮੈਨੂੰ ਪਤਾ। ਹੁਣ ਮੈਨੂੰ ਪਤਾ ਮੇਰੇ ਦਿਮਾਗ ਦੇ ਵਿੱਚ ਕੀ ਕੁਛ ਚੱਲਦਾ ਵੀ ਮੈਂ ਕੀ ਕੰਮ ਕਰਨਾ, ਇਹ ਤੋਂ ਬਾਅਦ ਮੈਂ ਕੀ ਕਰਨਾ, ਇਹ ਤੋਂ ਬਾਅਦ ਹੋ ਸਕਦਾ ਮੈਂ ਕੱਪੜੇ ਮਸ਼ੀਨ ਲਾ ਲਵਾਂ, ਮੈਨੂੰ ਥੱਲੇ ਆਰਡਰ ਆ ਜਾਵੇ, ਹੋ ਸਕਦਾ ਮੇਰਾ ਇੱਕ ਗੇੜਾ ਧੋਤਾ ਵੀ ਨਾ ਜਾਵੇ, ਹੋ ਸਕਦਾ ਇੱਕ ਵੀ ਸੂਟ, ਜੁਝਾਰ ਦੀਆਂ ਦੋ ਤਿੰਨ ਯੂਨੀਫਾਰਮ ਧੋਣ ਵਾਲੀਆਂ ਨੇ, ਹੋ ਸਕਦਾ ਇੱਕ ਵੀ ਨਾ ਧੋ ਹੋਵੇ, ਉਹ ਮੈਂ ਰਾਤ ਨੂੰ ਧੋਵਾਂ। ਠੀਕ ਹੈ, ਜਿਹਦਾ ਘਰ ਹੁੰਦਾ ਉਹਨੂੰ ਪਤਾ ਹੁੰਦਾ ਵੀ ਕੰਮ ਕਿਵੇਂ ਕਰਨਾ। ਚਲੋ ਜੀ, ਜੇ ਗੁੱਸਾ ਕਿਸੇ ਨੂੰ ਲੱਗਿਆ ਹੋਵੇ ਤਾਂ ਸੌਰੀ, ਠੀਕ ਹੈ ਜੀ, ਸਾਰਿਆਂ ਨੂੰ ਨਹੀਂ ਕਿਹਾ, ਕੋਈ ਇੱਕ ਅੱਧਾ ਹੀ ਬੰਦਾ ਹੁੰਦਾ, ਚਲੋ ਹੋਣਾ ਵੀ ਜ਼ਰੂਰੀ ਆ, ਹਨਾ। ਜ਼ਿੰਦਗੀ ਆ ਜਿਹੜੀ ਬੜੀ ਸੋਹਣੀ ਚੱਲੀ ਜਾਂਦੀ ਹੈ, ਨਹੀਂ ਤਾਂ ਫਿਰ ਇੱਦਾਂ ਬੋਲਣ ਨੂੰ ਕੁਛ ਨਹੀਂ ਹੁੰਦਾ ਹੈਗਾ। ਠੀਕ ਹੈ ਜੀ, ਚਲੋ ਕਰ ਲਈਏ ਕੰਮ ਆਪਾਂ।